ਹਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਬਾਪਿਆ ਰਾਹ ਪਿਆ ਤੇ ਬਾਪਿਆ ਜਾਣੂ ਤੂੰ ਮੇਰੇ ਨਾਲ ਪਰ ਮੰਨ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮ ਜੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੱਗੀ ਔਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀ ਮਜੀਠੀਆ ਦਾ ਅਠਾ ਅਠਾ ਬ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਈ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਹੈ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜਾਈ। ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਰ। ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕੁਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਚਾਰੀ ਕਰਤੇ ਐਦ ਕੀ ਨਾ ਭੱਜਣ ਦੇਈ ਜੇ ਲੋਟ ਆ ਤਾਂ ਮੈਂ ਚਲੇ ਜਾਉ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋਟ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਕੋਰਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦੇ ਚਰਨਾਚ ਨਥ ਮਸਤਕ ਤੇ ਗੁਰੂ ਦੀ ਇਸ ਸਾਜੀ ਨਿਵਾਜੀ ਸਾਜ ਸੰਗਤ ਦਾ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਕਾਰ ਦੀ ਧੱਕੇਸ਼ਾਹੀ ਦੇ ਉਲਟ ਅੱਜ ਇੱਥੇ ਇੰਨੀ ਠੰਡ ਦੇ ਮੌਸਮ 'ਚ ਵੀ ਪਹਿਰਾ ਦਿੱਤਾ ਔਰ ਪ੍ਰੈਸ ਦੇ ਵੀਰਾਂ ਦਾ ਵੀ ਥੋੜਾ ਵੀ ਬਹੁਤ ਬਹੁਤ ਧੰਨਵਾਦ ਦੇਖੋ ਇਹ ਜਿਹੜਾ ਸਪਤਾਹ ਸ਼ਹੀਦੀ ਸਪਤਾਹ ਜਦੋਂ ਸਾਡੇ ਛੋਟੇ ਸਹਿਬਜ਼ਾਦਿਆਂ ਨੇ ਬਹੁਤ ਛੋਟੀ ਉਮਰ ਚ ਵੱਡੇ ਸਹਿਬਜ਼ਾਦਿਆਂ ਨੇ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਜੋ ਲੋਮ ਤਾਂ ਟੱਕਰਾ ਕਰਨਾ ਹੱਕ ਸੱਚ ਵਾਸਤੇ ਖਲੋਣਾ ਇਹ ਸਾਨੂੰ ਗੁਰਤੀ ਚ ਮਿਲਿਆ ਗੁਰੂ ਸਾਹਿਬ ਦਾ ਦਾਸ ਹੋਣ ਦੇ ਖਾਤਰ ਗੁਰੂ ਸਾਹਿਬ ਦੇ ਘਰ ਦਾ ਕੁੱਕਰ ਹੋਣ ਦੇ ਖਾਤਰ ਜਿੰਨਾ ਵੀ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਦਵਾ ਜਾਂ ਉਹਨਾਂ ਦੀ ਸੰਗਤ ਦਾ ਕਰ ਦਵਾ ਉਹਨਾਂ ਘਟ ਅਸਲੀਅਤ ਨਹੀਂ ਬਦਲਨੀ ਜੀ ਫੈਕਟਸ ਨਹੀਂ ਬਦਲਨੀ ਜੀ ਕਿ ਇਹ ਸਾਰਾ ਕੁਝ ਹੀ ਬਦਲਾਖੋਰੀ ਪੋਲਿਟੀਕਲ ਵੈਂਜੈਂਸ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਈ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਆ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਆ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਹੈ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੀ ਮਗਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵਾਹ ਪਿਆ ਰਾਹ ਪਿਆ ਤੇ ਵਾਹ ਪਿਆ ਜਾਣੂ ਤੂੰ ਮੇਰੇ ਨਾਲ ਬੜਾ ਮਾਲ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੂ ਬੋਲੋ ਇਨਸਾਨਾ ਤੇਰੇ ਕੋਲ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆਂ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜੂੰਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੇ ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਹਦੇ ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਚਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਐਦ ਕੀ ਨਾ ਭੱਜਣ ਦੇਈ ਜੇ ਲੋੜ ਆ ਤਾਂ ਮੈਂ ਚਲੇ ਜਾਉ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡੈਪਟੀ ਸੀਆ ਮੰਤਰੀ ਸੰਜੇ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ ਅਸਲੀ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ 2013 ਦਾ 2013 ਚ ਔਨਰੇਬਲ ਕੋਰਟਾ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਮਗਰ ਕੇਸ ਤਰੀਕੇ ਨਾਲ ੱੱਕੇ ਚਾਈ ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ ਉਹਨੇ ਵੀ ਇਹਦੇ ਚ ਟਿੱਪਣੀਆਂ ਦੇਤੀਆਂ 10 ਚਲਾਨ ਪੇਸ਼ ਹੋਏ ਮਗਰ ਮੇਰੇ ਮਸਲੇ ਚ ਜਿਹਦੇ ਮੇਰੇ ਤੇ ਪਰਚਾ ਕੀਤਾ ਉਹ ਜੱਟੋ ਪਾਧਿਆ ਸਾਹਿਬ ਉਹਨਾਂ ਤੇ ਤਾਂ ਔਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ UPSC ਨੇ ਉਹਨਾਂ ਨੂੰ ਅਨਫਿਟ ਪਾਇਆ ਅਖੀਰ 'ਚ ਜੇ ਉਹ 20 ਦਿਨਾਂ ਲਈ ਲੱਗੇ 25 ਦਿਨਾਂ ਲਈ ਉਹਨਾਂ 25 ਦਿਨਾਂ 'ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਔਰ ਅਖੀਰ 'ਚ ਇਹ ਹੋਇਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ инду ਮਲੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ ਉਹਨਾਂ ਦੀ ਕਮੇਟੀ ਬਣੀ ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋ ਪਾਦਿਆਂ ਸਾਹਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਢੱਕਾ ਗਲਤ ਮਲਤ ਪਰਚੇ ਕਰੋਗੇ ਨਾ ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ। ਨਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਦੇ ਗਰੇਜ ਨਹੀਂ ਕਰੂੰਗਾ ਹਾਂ ਗਲਤ ਗੱਲ ਕਰੂੰਗਾ ਨਹੀਂ ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ ਇੱਕ ਵਾਰੀ ਕੀ ਅਨੇਕਾਂ ਵਾਰੀ ਹਾਂ ਇਹ ਬੇਨਤੀ ਜ਼ਰੂਰ ਆ ਚੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਫਐਸਆਈਟੀ ਬਣਨੀ ਉਹਦਾ ਮੁਖੀ ਭਗਵੰਤ ਮਾਨ ਚਾਹੀਦਾ ਜੇ ਵਾਕੇ ਲੱਤਾਂ ਚ ਜਾਣ ਤੇ ਹੋਰ ਨਾ ਕੋ ਬਣਾ ਦੇ ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਤੇ ਹੋਰ ਨਹੀਂ ਆਉਣਾ ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕਿੰਨਾ ਦਾ ਬਲਤੇਜ ਪੰਨੂ ਆ ਉਹੀ ਉਹਦੇ ਕਰ ਦਿਆਂਗੇ ਸੈਟ ਟੈਂਡ ਜੀ ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ ਕਾਦੇ ਲਈ ਪੁਲਿਸ ਨੂੰ ਤੁਸੀਂ ਜਦੋਂ ਮਜੀਠੀਆ ਵੱਤ ਬੋਲੂ ਸਵੇਰੇ ਸੰਮਨ ਮੈਂ ਤਾਂ ਕੇਜਰੀਆਲ ਨੂੰ ਵੀ ਲੈ ਕੇ ਜਾਊ ਹੱਤ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾਇਆ ਕਰ ਆਪਾਂ ਜਿੱਠ ਲਾਂਗੇ ਮਸਲ ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਬਤਾ ਚੱਲਦਾ ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਾਂ ਛੋਟੇ ਸਹਿਬਜ਼ਾਦੇ ਵੱਡੇ ਸਹਿਬਜ਼ਾਦੇ ਨਹੀਂ ਡਰੇ ਤੇ ਅਸੀਂ ਵੀ ਉਸ ਘਰ ਦੇ ਕੂਕਰ ਆ ਉਸ ਘਰ ਦੇ ਮੈਂ ਕਹਿਣਾ ਬਹੁਤ ਚਰਨਾ ਦੀ ਧੂੜ ਆ ਗੁਰੂ ਕਿਰਪਾ ਕਰੇ ਕਿਨਕਾ ਹੀ ਪਹਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਚੱਕੀ ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀ ਮਜੀਠੀਆ ਦਾ ਆਠਾ ਆਠਾ ਬੱਜੂ ਤੇਰੀ ਵੀ ਰੀਨ ਸੋਦੀ ਬਰਾਬਰ ਬੈਠੋ ਕੇ ਸਾਹਿਬ ਕਾਫੀ ਸਮਾਂ ਲਿਆ ਜੀ ਸਾਢੇ 7 ਜਿਹੜਾ ਕੁਝ ਪੁੱਛਿਆ ਗਿਆ ਅਗੇ ਹਾਈ ਕੋਰਟ ਨੇ ਤਸੱਲੀ ਕਰਾਤੀ ਮੇਰਾ ਵੀਰ ਉਹੀ ਮੈਂ ਬਾਰ-ਬਾਰ ਕਹਿੰਨਾ ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ ਮੈਂ ਵੀ ਪੁੱਛਿਆ ਦੇਖੋ ਮੈਂ ਐਸਆਈਟੀ ਬਾਰੇ ਕੁਝ ਨਹੀਂ ਕਿਉਂਕਿ ਐਸਆਈਟੀ ਮੈਂ ਔਰ ਚਾਹੁੰਦਾ ਕਿ ਸਹੀ ਕੰਮ ਕਰਨ ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ ਮੈਂ ਵੀ ਇਹਨਾਂ ਨੂੰ ਪੁੱਛਦਾ ਜੀ ਮੈਂ ਕਿਹਾ ਐਨਡੀਪੀਐਸ ਦਾ ਪਾਤ ਆ ਡਰੱਗ ਦੀ ਰਿਕਵਰੀ ਕਿੱਥੇ ਪਹਿਲਾ ਹੀ ਬੰਦਾ ਹੋਣਾ 10 ਸਾਲ ਜਿਹੜੀ ਜਾਨੇ ਹੋ ਮੇਰਾ 13 ਦੇ ਕੇਸ ਤੋਂ ਅੱਜ ਤੱਕ 24 ਚੜ ਗਈ ਭਾਈ ਹਾਈ ਕੋਰਟ ਦੇ ਹਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਬੈਰ ਇਸ ਤੇ ਡਰਗ ਜਵਾਬ ਕੋਈ ਨਹੀਂ ਇਸ ਲਈ ਇਹ ਸਿਰ ਉੱਤੇ ਸਿਰ ਪੋਲਿਟਿਕਸ ਅੱਜ ਦੂਸਰੀ ਵੇਖੋ ਮੈਨੂੰ ਇੱਕ ਵਧਾਈ ਵੀ ਦਿਓ ਸੈਕੰਡ ਐਨੀਵਰਸਰੀ ਆ ਵਿਆਹ ਦੀ ਨਹੀਂ ਅੱਜ ਪੈਣਿਓ ਵਿਆਹ ਨੂੰ ਤਾਂ ਚੇਦ ਹੋ ਗਏ ਆ ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ ਚਲੋ ਉਹਨੂੰ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਅਮਰ ਧਰਤੀ ਚ ਤਾਉਂਦਾ ਫਗਰ ਭਿਉਦਾ ਪੁੱਤਾ ਪਰਖਿਆ ਤਾਂ ਤੂੰ ਹੀ ਕਰਾਇਆ ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲਤਾ ਪੁੱਛ ਲਓ ਉਹਨੂੰ ਤਾਂ ਮੇਜਰ ਪੈਨਲਟੀ ਚ ਚਾਰ ਸ਼ੀਟ ਹੋ ਗਿਆ ਮੇਜਰ ਪੈਨਲਟੀ ਲੱਗੀਆਂ ਨੇ ਔਰ ਮੈਂ ਇਹ ਕਹਿ ਕੇ ਆਇਆ ਦੇਖੋ ਮੈਂ ਤੁਹਾਨੂੰ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੋਈ ਅਫਸਰ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅਜ ਭੁਗਤ ਨਹੀਂ ਪੈ ਰਹੀ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਸਿੱਟ ਦਾ ਰਵਈਆ ਕਿਦਾਂ ਦਾ ਜ਼ਿੰਮੇਵਾਰੀ ਦਾ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰੂੰਗਾ ਮਗਰ ਕੋਈ ਅਫਸਰ ਜੇ ਉਹ ਭਗਵੰਤ ਮਾਨ ਦਾ ਹੱਥ ਠੋਕਾਂ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕਿਤਾਈ ਕਰ ਰਿਹਾ ਕਾਨੂੰਨ ਦੀ ਵੀ ਧੱਜੀਆਂ ਉਡਾਰ ਰਿਹਾ ਔਰ ਮੈਂ ਆਸ ਰੱਖਦਾ ਉਮੀਦ ਕਰਦਾ ਕਿ ਇਹੇ ਜੀ ਕਤਾਈ ਜਿਹੜੀ ਚਟੋਪਾਦਿਆ ਹੋਰਾਂ ਨੇ ਕੀਤੀ ਸੀ ਉਹੋ ਜੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ ਮਗਰ ਨਵੀਂ ਸਿੱਟ ਜਿਹੜੀ ਬਣੀ ਕਿਉਂਕਿ ਸਿੱਟ ਵੀ ਪੰਜਵੀਆਂ ਦੇਖੋ ਤਿੰਨ ਡੀਜੀਪੀ ਬਦਲਤੇ ਦਾਸ ਤੇ ਪਰਚਾ ਦੇਣ ਨੂੰ ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ ਬਦਲਤੇ ਤਿੰਨ ਸੁਪਰੀਟੈਂਡੈਂਟ ਬਦਲਤੇ ਫਿਰ ਤਿੰਨ ਏਜੀ ਬਦਲ ਗਏ ਬੀਓ ਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਏ ਡੀ ਜੀ ਪੀ ਬਦਲ ਤੇ ਆ ਚੌਥੀ ਪੰਜਵੀਂ ਸੈੱਟ ਹੈ। ਇਹ ਸਿਆਸਤ ਹੋ ਰਹੀ ਹੈ ਜੀ। ਹੋਰ ਕੀ ਹੋ ਰਿਹਾ ਪਾਉ? ਹੁਣ ਅਗਲੀ ਸੈੱਟ ਹੁਣ ਭਗਵੰਤ ਮਾਨ ਦੀ ਹੋਵੇ ਫੇਰ ਆਉ ਨਜ਼ਾਰਾ। ਫੇਰ ਤਾਂ ਤੁਸੀਂ ਆਰਡੀ ਵੀ ਦੀ ਵਾਰ ਕਹ ਰਹੇ ਸੀ ਦੀ ਇੱਕੀ ਦੀ ਸੰਬੰਧ ਉਹਨਾਂ ਨੂੰ ਵੀ ਸੱਦ ਲੈ। ਮੈਂ ਜਾਉ ਪਾਉ ਨਾ। ਜਾ ਕੇ ਨਿਝਠਣਾ ਪੈਣਾ ਗੱਲ ਕਰਨੀ ਪੈਣੀ ਆ ਦੱਸਣਾ ਪੈਣਾ ਕਿ ਉਹ ਕਿਤੇ ਨਾ ਹੋਵੇ ਇਹਨਾਂ ਤੋਂ ਕੁਕੀ ਹੁਣ ਮੈਂ ਅੱਜ ਤੁਹਾਡੇ ਕੋਲ ਬੋਲਬਾਲ ਜਾਊਂਗਾ ਇਹਨੂੰ ਫੇਰ ਗੁੱਸਾ ਚੜ ਜਾਣਾ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ ਮਜੀਠਾ ਹੀ ਆਉਂਦਾ ਭਗਵਾਨ ਤਦੇ ਸੋਪੜੇ ਸਵੇਰੇ ਫੇਰ ਚੱਕ ਦੂ ਕੰਮ ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਾਰੇ ਇਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂਛ ਤੇ ਧਰਨਾ ਸਪੰਸਰ ਨਾ ਨਾ ਜਾਵੇ ਦੱਬ ਕੇ ਰੱਖੂ ਕਿੱਲੀ ਮੈਂ ਮੈਂ ਤਾਂ ਚਾਹਣਾ ਹੁਣ ਠਾਠਾ ਹੋਵੇ ਕੰਮ ਜਿਹੜਾ ਹੋਵੇ ਬਚਕਾਰ ਵਾਲਾ ਕੰਮ ਕੋਈ ਨਹੀਂ ਰਹਿ ਗਿਆ ਹੋਰ ਦੱਸੋ ਜੀ ਹਾਂਜੀ ਕੋਈ ਕੌਸ਼ਨ ਦੀ ਲਿਸਟ ਕਿਤੇ ਕੌਸ਼ਨ ਕੀਤੇ ਗਏ ਉਹ ਤੋਂ ਮੈਂ ਪੁੱਛਦਾ ਦੇਖੋ ਇਸ ਤਰ੍ਹਾਂ ਹੈ ਕੋਈ ਸਵਾਲ ਕੀਤਾ ਉਹ ਦੇਖੋ ਮੇਰੀ ਬੇਨਤੀ ਆ ਨਹੀਂ ਇਹ ਸਾਰੀਆਂ ਗੱਲਾਂ ਨਹੀਂ ਹਲੇ ਤੁਹਾਨੂੰ ਦੱਸਣੀਆਂ ਕਿਉਂਕਿ ਹਲੇ ਉਹਨਾਂ ਨੇ ਵੀ ਲੀਕ ਦੇ ਨਹੀਂ ਹੁੰਦੀ ਆ ਮੈਂ ਸਰਕਾਰ ਦੇ ਵੀ ਆਪ ਦਾ ਖਰ ਪੂਰਾ ਕਰਨਾ ਪਹਿਲਾਂ ਉਹ ਦੱਸਣਗੇ ਫਿਰ ਆਸ ਦੱਸੂ ਕਿ ਸੱਚ ਦੱਸ ਦੇ ਕਿ ਨਹੀਂ ਦੱਸ ਦ ਸਾਰਾ ਕੰਮ ਮੇਰੇ ਮੂਹੋਂ ਆ ਨਾ ਲੈ ਲਓ ਮੇਰੇ ਕੋਲ ਤਾਂ ਜਦੋਂ ਮਰਜੀ ਆ ਜਾਓ ਮੈਂ ਦੱਸ ਹੀ ਦੂੰ ਤੁਹਾਨੂੰ ਮਹਿਤਾ ਇਹੀ ਬਾਰ-ਬਾਰ ਕਹਿਣਾ ਸਾਰਾ ਕੁਝ ਪਬਲਿਕ ਡੋਮੇਨ ਚ ਹੈ ਸਾਰਾ ਕੁਝ ਕੋਟਾ ਨੇ ਚਿੰਬਟਾਰਾ ਕੀਤਾ ਤੁਸੀਂ ਇੱਕ ਗੱਲ ਪਲੀਜ਼ ਸਮਝੋ ਇੱਕ ਕੇਸ ਕਦੋਂ ਦੇ 2013 ਦੇ ਡਰੱਗ ਦੇ 2013 ਦੇ ਕੇਸ ਨਿਭੜ ਗਏ ਜਿਹੜੇ ਗਿਲਟੀ ਸੀ ਅੰਦਰ ਜਿਹੜੇ ਨੌਨ ਗਿਲਟੀ ਸੀ ਬਾਹਰ ਦਾਸ ਤੇ ਉਹਦਾ ਕੋਈ ਪਰਚਾ ਨਹੀਂ ਔਰ ਅੱਜ ਤੱਕ ਜੇ ਕੋਈ ਰਿਕਵਰੀ ਹੋਈ ਹੁੰਦੀ ਤਾਂ ਤੁਸੀਂ ਐ ਕੈਮਰਾ ਵਿਖਾਉਣਾ ਜਿਵੇਂ ਇਹਦੇ ਕੋਲੋਂ ਤਾਂ ਸ਼ਰਾਬ ਦੀ ਬੋਤਲ ਦੀ ਰਿਕਵਰੀ ਹੋ ਜਾਂਦੀ ਦਾਸ ਨਹੀਂ ਭਾਈ ਇਹੋ ਜੀ ਬਟੇਰ ਵੈਰਾਈਟੀ ਦਾ ਇਚਲੀ ਇਹ ਸਿਰ ਤੇ ਸਿਰ ਪੋਲਿਟਿਕਸ ਹੈ ਪੋਲਿਟਿਕਸ ਹਲੇ ਹੋਣੀ ਹੈ ਜਿਵੇਂ ਜਿਵੇਂ ਮਜੀਠੀਏ ਨੇ ਭਗਵੰਤ ਮਾਨ ਦੀ ਪੂਛ ਤੇ ਪੈਰ ਪੈਰ ਧਰਨਾ ਉਤਰਾ ਉਤਰਾ ਕੰਮ ਗਰਮ ਹੋਣਾ ਇਸ ਲਈ ਤੁਹਾਡੇ ਲਈ ਤਾਂ ਨਜ਼ਾਰਾ ਹਲੇ ਤਾਂ ਸ਼ੁਰੂ ਹੋਈ ਆ ਪਾਰਟੀ ਸਵਾਰ ਨੰਬਰ ਉਹ ਕਿੰਨੇ ਸੀ ਸਰ ਨੰਬਰ ਉਹ ਹਾਂ ਜੀ ਨੰਬਰ ਉਹ ਕਿੰਨੇ ਸੀ ਮੈਂ ਭਰਾ ਅੱਜ ਤਾਂ ਗਿਣਤੀ ਮਿੰਤੀ 'ਚ ਨਹੀਂ ਪੋੜ ਰੱਖਦਾ ਉਹ ਪੁੱਛਦੇ ਸੀ ਦਾਸ ਦੱਸ ਦਿੰਦਾ ਸੀ ਅਗਲੀ ਵਾਰੀ ਮੈਂ ਤਾਂ ਕਹੂੰਗਾ ਤੁਹਾਨੂੰ ਵੀ ਲਿਆ ਕੇ ਭਗਵੰਤ ਮਾਨ ਦੇ ਸਾਹਮਣੇ ਹੋ ਜੇ ਉੱਥੇ ਰੱਖ ਲੈ ਭਾਵੇਂ ਪੀਏਯੂ 'ਤੇ ਰੱਖਣੀ ਆ ਭਾਵੇਂ ਸਟਾਫ ਦੇ ਸੀਐਮ ਹੌਸ ਦੇ ਗਾਰਡਨ 'ਚ ਰੱਖਣੀ ਉੱਥੇ ਰੱਖ ਲਈ ਤੂੰ ਸਵਾਲ ਕਰੀ ਤੂੰ ਹੀ ਕੈਮਰਾ ਚਲਾਇਓ ਮੈਂ ਜਵਾਬ ਦਊ ਕਿੱਧਰ ਆ ਮਾਰਦਾ ਸਰਦਾਰ ਨਹੀਂ ਇਹ ਬਸ ਆ ਗੱਡੇ ਪਾ ਪੁੱਛਿਆ ਕੁਛ ਨਹੀਂ ਤਿਆਰ ਕਰਿਆ ਗਿਆ ਤਾਂ ਔਰ ਦੇਖੋ ਇੱਕ ਮੈਂ ਤੁਹਾਨੂੰ ਦੱਸਦਾ ਸਾਰੇ ਜਵਾਬ ਭਗਵੰਤ ਮਾਨ ਨੇ ਤੁਹਾਨੂੰ ਦੇ ਦੇਣੇ ਜਿਹੜਾ ਸਵਾਲ ਤਿਆਰ ਕਰ ਕਰ ਭੇਜਦਾ ਮੈਂ ਉਹਨੂੰ ਐਡਾ ਜ਼ੋਰ ਲਾਉਂਦਾ ਪਹਿਲਾ ਸਵਾਲ ਤਿਆਰ ਕਰਦਾ ਫਿਰ ਇਹਨਾਂ ਨੂੰ ਕਹਿੰਦਾ ਤੁਸੀਂ ਪੁੱਛੋ ਭਾਉ ਤੂੰ ਸਿੱਧਾ ਹੀ ਪੁੱਛ ਮੈਨੂੰ ਜਿਹੜੀ ਗੱਲ ਪੁੱਛਣੀ ਤੂੰ ਕਾਹਦੇ ਲਈ ਐਵੇਂ ਅਪਸ਼ਰਾਂ ਨੂੰ ਜੋ ਮੈਂ ਤਾਂ ਅੱਗੇ ਕਹਿ ਰਿਹਾ ਨਾ ਕਿ ਅਪਸ਼ਰਾਂ ਨੂੰ ਨਾ ਭਾਈ ਵਰਤੋ ਸ਼ਿੱਧੀ ਗੱਲ ਕਿਉਂਕਿ ਇਹ ਪੋਲਿਟਿਕਸ ਹੈ ਹੁਣ देयर ਈ ਨੋ ਮੈਰਿਟਸ ਇਨ ਦਾ ਕੇਸ देयर ਇਜ਼ ਨੋ ਕੇਸ ਵਾਟਸੋਐਵਰ ਥਿਸ ਇਜ਼ ਜਸਟ ਪੋਲਿਟਿਕਾਈਜੇਸ਼ਨ ਹੁਣ ਪੋਲਿਟਿਕਸ ਕਰਨੀ ਹੈ ਤੂੰ ਕਰ ਕਿਉਂ ਕਿਸੇ ਨੂੰ ਵਰਤਦਾ ਐ ਇਸ ਕੰਮ ਲਈ ਮੈਨੂੰ ਪੂਰੀ ਆਸਾ ਉਮੀਦ ਹੈ ਕਿ ਜਿਵੇਂ ਆਨਰੇਬਲ ਹਾਈ ਕੋਰਟ ਨੇ ਸਤਾਈ ਪੇਜਾਂ ਦਾ ਮੇਰੇ ਬੋਇਲ ਆਰਡਰ ਚ ਇਹ ਸਾਰੇ ਤੱਥਾਂ ਨੂੰ ਕਿ ਨੋ ਪੋਜਿਸ਼ਨ ਨੋ ਹਾਰਬਰਿੰਗ ਨੋ ਫਾਈਨਾਂਸਿੰਗ ਐਵਿਡੈਂਸ ਅਗੇਂਸਟ ਮਜੀਠੀਆ ਲਵਜ਼ ਨੇ ਜੀ ਫਰੇਲ ਨਾਨ ਨਾਟ ਕ੍ਰੈਡੀਬਲ ਕੋਈ ਉਹਦੀ ਕ੍ਰੈਡੀਬਿਲਟੀ ਨਹੀਂ ਨਾਟ ਗਿਲਟੀ ਇਹ ਆਨਰੇਬਲ ਹਾਈ ਕੋਰਟ ਦਾ ਆਰਡਰ ਸਰਕਾਰਾਂ ਸਹੀ ਕੰਮ ਕਰੇ ਉਹਦਾ ਸਵਾਗਤ ਅਫਸਰ ਉਹਨਾਂ ਦੇ ਕਹੇ ਤੇ ਗਲਤ ਕੰਮ ਕਰੂ ਤੇ ਨਿਪਟਾਰਾ ਫਿਰ ਕੋਰਟ ਕਚਹਿਰੀਆਂ 'ਚ ਹੋ ਜੂ ਦੁਬਾਰਾ ਵੀ ਬੁਲਾਇਆ ਗਿਆ ਜੀ ਜਿੰਨਾ ਹੁਣ ਬੋਲ ਗਿਆ ਤੇ ਬੁਲਾਈ ਲੈਣਗੇ ਜਾਂਦੇ ਤੱਕ ਆ ਜਾਣੀ ਖੁਸ਼ਖਬਰੀ ਮਗਰ ਹੁਣ ਚਿੱਠੀ 'ਚ ਥੋੜਾ ਰੰਗ ਭਗਵੰਤਮਾਨ ਦੀ ਘੁੱਗੀ ਚਾਹੀਦੀ ਐ ਮਜੀਠੀਏ ਐਵੇਂ ਐਰੇ ਗੈਰੇ ਨਥੂ ਖਰੇ ਤੇ ਕਹੇ ਤੇ ਨਹੀਂ ਹੁਣ ਜਿਹੜੀ ਗੱਲ ਤੂੰ ਪਿਆਰ ਨਾਲ ਕਰਨੀ ਮਜੀਠੇ ਨਾਲ ਸਿੱਧੀ ਕਰਿਆ ਕਰ ਕਾਹਦੇ ਨਹੀਂ ਘਬਰਾਉਣਾ ਵੱਧ ਪਿਆਰ ਕਰੋ ਇੰਨਾ ਪਿਆਰ ਤੈਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀਆ ਦਊ ਥੈਂਕ ਯੂ